ਸਾਡੇ ਭਾਰਤ 'ਚ ਇਹ ਦੱਸਿਆ ਜਾਂਦਾ ਵੀ ਅੰਗਰੇਜ਼ਾਂ ਨਾਲ ਪਹਿਲਾਂ ਲੜਾਈ ਲੈਣ ਵਾਲਾ ਮੰਗਲ ਪਾਂਡੇ ਸੀ। ਅਤੇ ਮੈਂ ਇਹ ਕਹਿਣਾ ਚਾਹੁੰਦਾ ਵੀ ਜੇ ਪੰਜਾਬ 'ਚ ਕੋਈ ਸੂਰਮਾ ਉੱਠਿਆ ਸੀ, ਜਥੇਦਾਰ ਹਨੂੰਮਾਨ ਸਿੰਘ ਜੀ, ਜਿਨ੍ਹਾਂ ਨੇ ਪਹਿਲੀ ਲੜਾਈ ਅੰਗਰੇਜ਼ਾਂ ਦੇ ਖਿਲਾਫ ਲੜੀ ਸੀ ਪਟਿਆਲੇ। ਮੰਗਲ ਪਾਂਡੇ ਨਹੀਂ, ਭਾਰਤ 'ਚ ਪਹਿਲੀ ਲੜਾਈ ਜਥੇਦਾਰ ਹਨੂੰਮਾਨ ਸਿੰਘ ਜੀ ਨੇ ਲੜੀ ਸੀ ਅੰਗਰੇਜ਼ਾਂ ਦੇ ਖਿਲਾਫ। ਅਤੇ ਵੀਰ ਨੇ ਇੱਕ ਸਵਾਲ ਪੁੱਛਿਆ ਸੀ ਵੀ ਸਰਕਾਰ, ਲੋਕ ਗੱਲਾਂ ਕਰਦੇ ਵੀ ਸਰਕਾਰ ਇੱਥੋਂ ਨਹੀਂ ਇੱਥੋਂ ਚੱਲਦੀ ਹੈ, ਇੱਥੋਂ ਨਹੀਂ ਇੱਥੋਂ ਚੱਲਦੀ ਆ। ਮੈਂ ਦੱਸਣਾ ਚਾਹੁੰਦਾ ਵੀ ਪੰਜਾਬ ਦੇ ਲੋਕ ਇੰਨੇ ਭੋਲੇ ਨੇ, ਪੰਜਾਬ ਇੰਨਾ ਭੋਲਾ, ਉਹਨਾਂ ਨੇ ਇੱਕ ਤੀਜੀ ਨਹਿਰ, ਆਮ ਆਦਮੀ ਪਾਰਟੀ ਦੀ ਨਹਿਰ, ਉਹ ਨਹਿਰ ਨੂੰ ਮੌਕਾ ਦਿੱਤਾ, ਉਹ ਲਹਿਰ ਨੂੰ ਮੌਕਾ ਦਿੱਤਾ। ਅਤੇ ਮੈਂ Bhagwant Mann ਸਰਕਾਰ ਨੂੰ ਇਹੀ ਕਹਿਣਾ ਚਾਹੁੰਦਾ ਵੀ ਤੁਸੀਂ ਉਹ ਉਮੀਦਾਂ 'ਤੇ ਖਰੇ ਨਹੀਂ ਉਤਰੇ, ਆਮ ਆਦਮੀ ਸਰਕਾਰ ਉਮੀਦਾਂ 'ਤੇ ਖਰੀ ਨਹੀਂ ਉਤਰੀ। ਇਹ ਇਕੱਲਾ ਇੱਕ ਨਾਮ ਹੈ ਆਮ ਆਦਮੀ ਸਰਕਾਰ ਆ, ਇਹ ਆਮ ਆਦਮੀ ਸਰਕਾਰ ਨਹੀਂ ਹੈਗੀ। ਅਤੇ ਮੈਂ ਸਰਕਾਰ ਨੂੰ ਇਹੀ ਅਪੀਲ ਕਰੂੰਗਾ ਵੀ ਜਿੰਨਾ ਕੁ ਟਾਈਮ ਹੈਗਾ, ਹੁਣ ਵੀ ਬਹੁਤ ਕੁਛ ਹੋ ਸਕਦਾ, ਪੰਜਾਬ ਹੁਣ ਵੀ ਬਚ ਸਕਦਾ, ਅਤੇ ਪੰਜਾਬ ਦੀ ਨੌਜਵਾਨ ਅਤੇ ਪੰਜਾਬ ਦੀ ਜਵਾਨੀ ਨੂੰ ਬਚਾਇਆ ਜਾਵੇ। ਗੱਲ ਇਕੱਲੇ ਹੜ੍ਹਾਂ ਅਤੇ ਹੱਕਾਂ ਤੱਕ ਹੀ ਨਾ ਰੱਖੋ, ਆਪਣਾ ਪੰਜਾਬ ਦਾ ਇਤਿਹਾਸ ਅੱਗੇ ਲੈ ਕੇ ਆਓ ਅਤੇ ਪੰਜਾਬ ਬਾਰੇ ਹੋਰ ਜ਼ਿਲ੍ਹਿਆਂ 'ਚ ਅਤੇ ਹੋਰ ਦੇਸ਼ਾਂ 'ਚ ਦੱਸਿਆ ਜਾਵੇ।